ਅੱਜ ਦੀ ਜਿਹੜੀ ਵੀਡੀਓ ਹੋਏਗੀ, ਉਹ ਬਹੁਤ ਹੀ ਅੱਛੀ ਵਾਲੀ ਵੀਡੀਓ ਹੋਏਗੀ। ਆਲਮੋਸਟ ਸੱਠ ਤੋਂ ਸੱਤਰ ਪਰਸੈਂਟ ਆਫ ਦੇ ਉੱਪਰ। ਐਦਾਂ ਹੀ ਇਹਦੀਆਂ ਬਾਜੂ ਬਣੀਆਂ ਹੋਈਆਂ ਨੇ। ਆ ਦੇਖੋ, ਬਹੁਤ ਸੋਹਣੇ ਸੋਹਣੇ ਕਲਰਸ ਲੱਗੇ ਹੋਏ ਨੇ। ਰਾਮਟੈਕਸ ਦਾ ਪਸ਼ਮੀਨਾ ਹੈ, ਬਹੁਤ ਬਿਊਟੀਫੁਲ ਪੀਸ ਹੈ ਜੀ। ਕਿਸੇ ਨੂੰ ਲੱਗ ਰਿਹਾ ਹੈ ਕਿ ਉਹਨਾਂ ਨੇ ਇਹਦੇ ਨਾਲ ਦੀ ਐਮਬ੍ਰੋਇਡਰੀ ਕਰਵਾਉਣੀ ਹੈ ਬਾਟਮ ਤੇ, ਅਸੀਂ ਉਹ ਵੀ ਕਰਵਾ ਦਾਂਗੇ, ਬਟ ਠੀਕ ਹੈ ਜੀ, ਨੈਕਸਟ ਵੀਡੀਓ 'ਚ ਸਿਰਫ ਐਮਬ੍ਰੋਇਡਰੀਜ਼ ਕਵਰ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਪ ਸਾਰੇ ਤੁਸੀਂ ਠੀਕ ਠਾਕ ਹੋਵੋਗੇ ਜੀ। ਵੀਡੀਓ ਜਦੋਂ ਤੁਹਾਨੂੰ ਬੋਲਿਆ ਸੀਗਾ ਲਾਸਟ ਟਾਈਮ ਕਿ ਬੁੱਧ ਜਾਂ ਬੁੱਧਵਾਰ ਜਾਂ ਵੀਰਵਾਰ ਵੀਡੀਓ ਪਏਗੀ, ਪਰ ਸੱਚੀ ਮੈਨੂੰ ਬੜਾ ਅੱਛਾ ਲੱਗਦਾ ਜਦੋਂ ਕਸਟਮਰਸ ਨਾ ਪਹਿਲੇ ਬੋਲਣ ਲੱਗ ਜਾਂਦੇ ਨੇ ਕਿ ਅਸੀਂ ਤੁਹਾਡੀ ਵੀਡੀਓ ਦੀ ਵੇਟ ਕਰਦੇ ਹਾਂ, ਸਾਨੂੰ ਤੁਹਾਨੂੰ ਤੁਸੀਂ ਸਾਨੂੰ ਰੋਜ਼ ਹੀ ਵੀਡੀਓ ਪਾ ਦਿਆ ਕਰੋ। ਥੋੜਾ ਜਿਹਾ ਔਖਾ ਹੋ ਜਾਂਦਾ ਰੋਜ਼ ਲੰਬੀ ਵੀਡੀਓ ਪਾਣਾ, ਲੇਕਿਨ ਕੋਸ਼ਿਸ਼ ਕਰਿਆ ਕਰੂੰਗੀ ਕਿ ਕੁਝ ਸ਼ਾਰਟਸ ਦੇ ਰੂਪ ਦੇ ਵਿੱਚ, ਜਿੱਦਾਂ ਸ਼ਾਰਟਸ ਕੱਢੀ ਦੇ ਆ ਹਨਾ, ਪਰ ਉਹਦਾ ਵੀ ਇੱਕ ਤੁਹਾਨੂੰ ਪਤਾ ਲਿਮਿਟ ਹੁੰਦੀ ਹੈ ਪੰਜਾਹ ਸੱਠ ਸੈਕਿੰਡਸ ਦਾ ਕਿੱਦਾਂ ਹੋਣਾ ਚਾਹੀਦਾ। ਲੇਕਿਨ ਫਿਰ ਵੀ ਕੋਸ਼ਿਸ਼ ਕਰਿਆ ਕਰਾਂਗੇ ਕਿ ਕੁਛ ਨਾ ਕੁਛ, ਚਾਹੇ ਚਾਰ ਪੰਜ ਮਿੰਟ ਦਾ ਤੁਹਾਡਾ, ਜਿੱਦਾਂ ਕਿਸੇ ਕਸਟਮਰਸ ਦੇ ਸੂਟ ਬਣਦੇ ਨੇ ਤੇ ਉਹ ਦਿਖਾ ਦਿਆ ਕਰੀਏ, ਤੇ ਤੁਹਾਨੂੰ ਵੀ ਅੱਛਾ ਲੱਗੇਗਾ। ਸਾਨੂੰ ਤੇ ਅੱਛਾ ਲੱਗਦਾ ਹੀ ਲੱਗਦਾ ਹੈ ਜਦੋਂ ਅਸੀਂ ਤੁਹਾਡੇ ਨਾਲ ਇਦਾਂ ਆਪਣੀਆਂ ਗੱਲਾਂ ਸ਼ੇਅਰ ਕਰਦੇ ਹਾਂ, ਤੁਹਾਡੇ ਨਾਲ ਆਪਣੇ ਡਿਜ਼ਾਈਨਸ ਸ਼ੇਅਰ ਕਰਦੇ ਹਾਂ ਜੀ। ਚਲੋ ਜੀ, ਅੱਜ ਦੀ ਜਿਹੜੀ ਵੀਡੀਓ ਆ ਨਾ, ਪਹਿਲਾਂ ਮੈਂ ਕੁਝ ਹੋਰ ਸੋਚ ਕੇ ਸੋਚਿਆ ਸੀਗਾ, ਫਿਰ ਮੈਂ ਨਾ ਅੱਜ ਆਪਣਾ ਐਕਚੁਅਲੀ ਸਟਾਕ ਕਾਫੀ ਸਾਰਾ ਆਇਆ ਸੀਗਾ ਕਾਟਨ ਦਾ, ਤੇ ਮੈਂ ਦੇਖ ਰਹੀ ਸੀਗੀ ਕਿ ਹੱਲੇ ਵੀ there are lot of stuff, ਕਾਫੀ ਪਿਆ ਮੇਰੇ ਕੋਲ ਪਸ਼ਮੀਨਾ ਹੱਲੇ ਵੀ, ਮਤਲਬ ਜਿਹੜਾ ਹੱਲੇ ਆਪਾਂ ਕੱਢ ਸਕਦੇ ਹਾਂ ਉਹਨੂੰ ਸੇਲ ਦੇ ਵਿੱਚ। ਤੁਹਾਨੂੰ ਪਤਾ ਜਿੱਦਾਂ ਆਪਾਂ ਪੂਰੀ ਲੰਬੀ ਤਿੰਨ ਚਾਰ ਪੰਜ ਛੇ ਦਿਨ ਦੀ ਲੰਬੀ ਵੀਡੀਓ ਪਾਈ ਸੀਗੀ ਸੀਰੀਜ਼ sale one sale two ਕਰਕੇ। ਅੱਜ ਦੀ ਜਿਹੜੀ ਵੀਡੀਓ ਹੋਏਗੀ, ਉਹ ਬਹੁਤ ਹੀ ਅੱਛੀ ਵਾਲੀ ਵੀਡੀਓ ਹੋਏਗੀ। ਆਲਮੋਸਟ ਸੱਠ ਤੋਂ ਸੱਤਰ ਪਰਸੈਂਟ ਆਫ ਦੇ ਉੱਪਰ ਰਾਮਟੈਕਸ ਦੇ ਪਸ਼ਮੀਨਾ ਅਸੀਂ ਕੱਢਣੇ ਆ, ਠੀਕ ਹੈ ਜੀ। ਤੇ ਨੈਕਸਟ ਵੀਡੀਓ ਦੀਆਂ ਹਾਈਲਾਈਟਸ ਦਿਖਾ ਦੂੰਗੀ ਮੈਂ, ਲੇਕਿਨ ਅੱਜ ਮੈਂ ਬਹੁਤ ਜ਼ਿਆਦਾ ਕੁਝ ਦਿਖਾ ਨਹੀਂ ਪਾਉਂਗੀ। ਅੱਜ ਦੀ ਵੀਡੀਓ ਦੇ ਵਿੱਚ ਕਲੀਅਰੈਂਸ ਸੇਲ ਦੇ ਵਿੱਚ ਹੀ ਤੁਹਾਨੂੰ ਮੈਂ ਕਲੀਅਰੈਂਸ ਸਟਾਕ ਹੀ ਦਿਖਾਉਂਗੀ ਜੀ, ਠੀਕ ਹੈ। ਸੋ ਜ਼ਿਆਦਾ ਟਾਈਮ ਵੇਸਟ ਨਹੀਂ ਕਰਦੇ ਤੇ ਆਪਾਂ ਸਟਾਰਟ ਕਰ ਰਹੇ ਹਾਂ ਜੀ। ਤੁਹਾਨੂੰ ਸਭ ਨੂੰ ਪਤਾ ਹੈ, ਪਹਿਲਾਂ ਪਹਿਲਾਂ ਅਸੀਂ ਜਿਹੜੇ ਸੇਲ 'ਚ ਵੀ ਕੱਢੇ ਸੀਗੇ ਸੂਟ, ਅਸੀਂ ਕਿੰਨੇ ਕਿੰਨੇ ਦੇ ਕੱਢੇ ਸੀਗੇ, ਠੀਕ ਹੈ ਜੀ। ਤੇ ਹੁਣ ਹਾਂ ਦੇਖੋ ਜੀ, ਆ ਹੈਗਾ ਜੀ ਰਾਮਟੈਕਸ ਦਾ ਸੂਟ ਹੈ, ਠੀਕ ਹੈ। It's grey colour, grey colour the suit ਹੈ। ਆ ਦੇਖੋ, ਇਹਦੇ ਘੇਰੇ ਉੱਪਰ ਅੱਧਾ ਕੰਮ ਆਏਗਾ, ਤੁਹਾਨੂੰ ਲਾਗੇ ਵੀ ਦਿਖਾ ਰਹੇ ਹਾਂ। ਆ ਦੇਖੋ, very beautiful piece, colour combination ਬਹੁਤ ਸੋਹਣੇ ਹੈ ਜੀ ਇਹਦੇ, ਠੀਕ ਹੈ ਜੀ। ਤੇ ਐਦਾਂ ਇਹਦੀਆਂ ਬਾਵਾਂ ਵੀ ਬਣੀਆਂ ਹੋਈਆਂ, ਉਹ ਵੀ ਦਿਖਾ ਦਿੰਨੇ ਆ ਤੁਹਾਨੂੰ। ਰਾਮਟੈਕਸ ਦਾ ਪਸ਼ਮੀਨਾ ਰਹੇਗਾ, ਲੋਕਲ ਨਹੀਂ ਹੈਗਾ, ਬ੍ਰਾਂਡਡ ਪਸ਼ਮੀਨਾ ਹੈ। ਆ ਦੇਖੋ, ਆ ਆਏਗੀ ਇਹਦੀ ਬਾਹਾਂ ਤੇ ਆਏਗਾ ਜੀ ਆਹ ਵਾਲਾ ਵਰਕ। ਰਾਮਟੈਕਸ ਦਾ ਪਸ਼ਮੀਨਾ ਹੈ, ਦੁਪੱਟਾ ਇਹਦੇ ਨਾਲ ਨਹੀਂ ਹੈਗਾ। ਜਦੋਂ ਅਸੀਂ ਸੇਲ 'ਚ ਕੱਢੇ ਸੀਗੇ ਤਾਂ ਤੁਹਾਨੂੰ ਪਤਾ ਇੱਕੀ ਇੱਕੀ ਬਾਈ ਬਾਈ ਸੌ ਦੇ ਕੱਢੇ ਸੀਗੇ। ਨਾਰਮਲ ਪ੍ਰਾਈਸ ਉਹਦਾ ਉਨੱਤੀ ਸੌ ਆ। ਤੇ ਹੁਣ ਅੱਜ ਜਿਹੜਾ ਇਹ ਪੀਸ ਨਿਕਲ ਰਿਹਾ ਆ, ਇਹ ਅਸੀਂ ਤੁਹਾਨੂੰ ਸਤਾਰਾਂ ਸੌ ਚ ਕੱਢ ਕੇ ਦਿੰਦੇ ਆ, ਇਸ ਤੋਂ ਸਸਤਾ ਕਰ ਨਹੀਂ ਸਕਦੇ। ਤੇ ਸਤਾਰਾਂ ਸੌ ਦੇ ਵਿੱਚ ਤੁਹਾਨੂੰ ਜਿੰਨਾ ਵੀ ਪਸ਼ਮੀਨਾ ਅੱਜ ਐਮਬ੍ਰੋਇਡਰੀ ਵਾਲਾ ਦਿਖਾ ਰਹੀ ਹਾਂ ਮੈਂ, ਸਾਰੇ ਸਤਾਰਾਂ ਸੌ ਚ ਮਿਲਣਗੇ ਜੇ। ਤੇ ਨਾਰਮਲੀ ਸਤਾਰਾਂ ਸੌ ਚ ਜਿਹੜੀਆਂ ਕਢਾਈਆਂ ਅਸੀਂ ਆਪ ਕਰਵਾਈਆਂ ਹੁੰਦੀਆਂ ਆ, ਚਾਹੇ ਮਸ਼ੀਨ ਤੇ ਕਰਵਾਈਆਂ ਹੋਣ, ਲੇਕਿਨ ਇੱਕ ਕੰਪਿਊਟਰਾਈਜ਼ਡ ਵਰਕ ਹੁੰਦਾ ਆ, ਉਹ ਜਿਹੜਾ ਵਰਕ ਹੁੰਦਾ ਨਾ ਕੰਪਿਊਟਰਾਈਜ਼ਡ ਵਰਕ, ਉਹਦੇ 'ਚ ਇੰਨੀ ਕਲੀਨਿੰਗ ਨਹੀਂ ਹੁੰਦੀ। ਉਹ ਜਦੋਂ ਤੁਸੀਂ ਵਾਸ਼ ਕਰੋਗੇ ਤਾਂ ਥ੍ਰੈਡਸ ਨਿਕਲਣ ਲੱਗ ਜਾਂਦੇ ਨੇ। ਤੇ ਜਿਹੜਾ ਇਹਦਾ ਅਸੀਂ ਔਨ ਆਰਡਰ ਜਿੱਦਾਂ ਖੁਦ ਡਿਜ਼ਾਈਨਿੰਗ ਦੇ ਕੇ ਕਰਵਾਈਦਾ, ਉਹਦੇ 'ਚ ਬਹੁਤ ਜ਼ਿਆਦਾ ਫਰਕ ਹੁੰਦਾ। ਇਹ ਥੋੜਾ ਜਿਹਾ ਦੱਸਣਾ ਸੀਗਾ ਕਿਉਂਕਿ ਕੰਪਿਊਟਰਾਈਜ਼ਡ ਸੂਟਸ ਤੇ ਤੁਹਾਨੂੰ ਪਤਾ ਉਹਦਾ ਕੈਟਾਲੌਗ ਟਾਈਪ ਆਉਂਦੇ ਨੇ, ਅੱਠ ਅੱਠ ਸੂਟ ਆਉਂਦੇ ਨੇ ਹਨਾ, ਉਹ ਅਲੱਗ ਚੀਜ਼ ਹੁੰਦੀ ਹੈ ਜੀ। ਆਹ ਦੇਖੋ ਹੁਣ ਏਦਾਂ ਇਹਦਾ ਗਲਾ ਬਣਿਆ ਹੋਇਆ, ਬਿਊਟੀਫੁਲ ਪੀਸ, ਠੀਕ ਹੈ। ਔਰ ਘੇਰੇ ਉੱਪਰ ਕੰਮ ਹੈ, ਲਾਗਿਓ ਦਿਖਾ ਰਹੀ ਹਾਂ ਤੁਹਾਨੂੰ, ਬਹੁਤ ਸੋਹਣਾ ਕਲਰ ਹੈ ਜੀ। ਆਹ ਦੇਖੋ, ਠੀਕ ਹੈ। ਆ ਇਦਾਂ ਜਿਹੜੀ ਚੀਜ਼ ਹੈ, ਆਹ ਦੇਖੋ, ਆਏਗਾ ਘੇਰੇ ਉੱਪਰ, ਏਦਾਂ ਹੀ ਇਹਦੀਆਂ ਬਾਜੂ ਬਣੀਆਂ ਹੋਈਆਂ ਨੇ, ਆਹ ਦੇਖੋ। ਤੇ ਆਹ ਜਿਹੜੀ ਚੀਜ਼ ਹੈ ਨਾ ਯਾਰ, ਇਹ ਤੁਹਾਡੇ ਏਦਾਂ ਆਏਗੀ, ਇਹ ਡਿਜ਼ਾਈਨਿੰਗ ਏਦਾਂ ਹੈ। ਆਹ ਦੇਖੋ, ਹੁਣ ਇਹਨੂੰ ਟੇਲਰ ਨੇ ਕਿੱਦਾਂ ਸਟਿਚ ਕਰਨਾ ਹੈ, that is up to you. ਆ ਏਦਾਂ ਸ਼ੁਰੂ ਹੋਏਗਾ ਕੰਮ, ਠੀਕ ਹੈ। ਸੇਮ ਪ੍ਰਾਈਸ ਸਤਾਰਾਂ ਸੌ ਰੁਪਏ, ਸਿਰਫ ਤੇ ਸਿਰਫ ਸਤਾਰਾਂ ਸੌ ਦਾ ਰਾਮਟੈਕਸ ਪਸ਼ਮੀਨਾ ਐਮਬ੍ਰੋਇਡਰੀ suits, ਠੀਕ ਹੈ ਜੀ। ਬਹੁਤ ਪਿਆਰੇ ਪੀਸ। ਨੈਕਸਟ ਹੈਗਾ ਬੜਾ ਹੀ ਪਿਆਰਾ ਪੀਚ ਕਲਰ ਹੈ ਇਹ, ਠੀਕ ਹੈ ਜੀ, ਡਬਲ ਸ਼ੇਡਡ। ਆ ਦੇਖੋ, ਵੈਰੀ ਬਿਊਟੀਫੁਲ ਪੀਸ, ਔਰ ਇਹਦੇ 'ਚ ਵੀ ਮਿਰਰ ਵਰਕ ਹੋਇਆ ਹੋਇਆ ਹੈ। ਆ ਦੇਖੋ, ਬਹੁਤ ਸੋਹਣਾ ਪੀਸ ਹੈ ਜੀ ਇਹ, ਠੀਕ ਹੈ। ਇਹਦਾ ਵੀ ਸੇਮ ਹੀ ਸਤਾਰਾਂ ਸੌ, ਨਹੀਂ ਤੇ ਨਾਰਮਲੀ ਲਾਸਟ ਵੀਡੀਓਜ਼ 'ਚ ਐਦਾਂ ਦੇ ਸੂਟਾਂ ਨੂੰ ਆਪਾਂ ਦੋ ਸੌ ਦੋ ਸੌ ਵਧਾ ਕੇ ਲਾਇਆ ਸੀ ਕਿਉਂਕਿ ਮਿਰਰ ਵਰਕ ਹੋਇਆ ਹੋਇਆ ਹੈ ਤੇ ਉਹ ਉਨਾ ਹੀ ਜ਼ਿਆਦਾ ਲੇਬਰ ਵੀ ਲੱਗਦਾ, ਟਾਈਮ ਲੱਗਦਾ ਤੇ ਉਨੀ ਹੁੰਦੇ। ਪਰ ਜਿੱਦਾਂ ਤੁਹਾਨੂੰ ਦੱਸਿਆ ਕਿ ਹੁਣ ਅੱਜ ਕਲੀਅਰੈਂਸ ਕਰਨੀ ਹੈ ਬਸ, ਤੇ ਕਲੀਅਰੈਂਸ ਦੇ ਵਿੱਚ ਕੱਢ ਰਹੇ ਹਾਂ ਸੂਟ। ਤੇ ਸਤਾਰਾਂ ਸੌ ਮਤਲਬ ਕਿ ਨੋ ਪ੍ਰੋਫਿਟ ਨੋ ਲਾਸ, ਇਹ ਉਹ ਚੀਜ਼ ਆ, ਠੀਕ ਹੈ ਜੀ। ਰਾਮਟੈਕਸ ਦਾ ਪਸ਼ਮੀਨਾ, ਬਹੁਤ ਪਿਆਰਾ ਪੀਸ, ਠੀਕ ਹੈ। ਇਹ ਵੀ ਤੁਹਾਨੂੰ ਦਿਖਾ ਦਿੰਨੇ ਆ ਹੁਣ। ਇਹ ਵੀ ਬੜਾ ਹੀ ਸੋਹਣਾ ਕੰਬੀਨੇਸ਼ਨ ਹੈ ਜੀ ਕਾਫੀ ਕਲਰ ਦਾ। ਆ ਦੇਖੋ, ਆ ਦੇਖੋ, ਐਦਾਂ ਆਏਗਾ, ਵੈਰੀ ਬਿਊਟੀਫੁਲ। ਆ ਦੇਖੋ, ਦਾ ਜੈਕਟ ਟਾਈਪ ਵਰਕ ਹੈ, ਘੇਰੇ ਤੇ ਤੇ ਕੁਝ ਨਹੀਂ ਹੈਗਾ, ਐਦਾਂ ਫਰੰਟ ਤੇ ਬਣਿਆ ਹੋਇਆ ਹੈ ਔਰ ਬਾਹਾਂ ਹੈਵੀ, ਇਹ ਚੋਂ ਕਟਿੰਗ ਹੋ ਜਾਏਗੀ, ਠੀਕ ਹੈ ਜੀ। ਆ ਦੇਖੋ, ਬਹੁਤ ਸੋਹਣਾ ਪੀਸ ਹੈ, ਸੇਮ ਕਾਸਟ ਸਤਾਰਾਂ ਸੌ ਦਾ। ਆ ਜਿਹੜੀਆਂ ਵੀਡੀਓਜ਼ ਤੁਹਾਨੂੰ ਤਾਂ ਹੀ ਦਿਖਣਗੀਆਂ ਜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕੀਤਾ ਹੋਏਗਾ। ਪਲੱਸ ਚੈਨਲ ਸਬਸਕ੍ਰਾਈਬ ਕਰਨ ਨਾਲ ਕੀ ਹੁੰਦਾ ਹੈ ਕਿ ਤੁਹਾਡੀ ਜਿਹੜੀ ਪਹਿਲੀ ਪਰਚੇਜ਼ ਹੁੰਦੀ ਹੈ ਉਹ ਤੁਹਾਨੂੰ ਹੰਡਰਡ ਰੁਪੀਸ ਆਫ ਹੁੰਦਾ ਹੈ ਜਾਂ ਸ਼ਿਪਿੰਗ ਫ੍ਰੀ ਹੋਏਗੀ, ਠੀਕ ਹੈ ਜੀ। Same block, ਬਹੁਤ ਪਿਆਰਾ ਪੀਸ ਹੈ ਜੀ, ਇਹ ਵੀ ਬਹੁਤ ਸੋਹਣਾ ਪੀਸ ਹੈ। ਆ ਦੇਖੋ, ਵੈਰੀ ਬਿਊਟੀਫੁਲ ਪੀਸ। ਆ ਦੇਖੋ ਜੀ, ਯੈਲੋ ਕਲਰ, ਠੀਕ ਹੈ ਨਾ? ਮੈਨੂੰ ਬਾਹਰ ਦੇ ਕਸਟਮਰਸ ਦੇ ਫੋਨ ਆ ਰਹੇ ਸੀਗੇ ਕਿ ਜਿੱਦਾਂ ਉੱਥੇ ਖਾਲਸਾ ਸਾਜਨਾ ਦਿਵਸ, ਜਿੱਦਾਂ ਨਗਰ ਕੀਰਤਨ ਨਿਕਲਦੇ ਨੇ, ਤੇ ਪੀਲੇ ਤੇ ਨੀਲੇ ਸੂਟਾਂ ਦੀ ਡਿਮਾਂਡ ਆਈ ਸੀਗੀ, ਤੇ ਉੱਥੇ ਤੁਹਾਨੂੰ ਪਤਾ ਹੈ ਕਿ ਹਲੇ ਪੈਣਾ ਹੈ, ਪਸ਼ਮੀਨਾ ਪੈ ਜਾਣਾ ਹੈ ਉੱਥੇ, ਹਨਾ? ਤੇ ਆਹ ਦੇਖੋ ਫਿਰ, ਇਹ ਉਹ ਇੱਕੋ ਪੀਸ ਹੈਗਾ ਜੀ, ਤੇ ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਬਹੁਤ ਸੋਹਣੇ ਸੋਹਣੇ ਕਲਰਸ ਲੱਗੇ ਹੋਏ ਨੇ। ਰਾਮਟੈਕਸ ਦਾ ਪਸ਼ਮੀਨਾ ਹੈ, ਬਹੁਤ ਬਿਊਟੀਫੁਲ ਪੀਸ ਹੈ ਜੀ। ਆਹ ਦੇਖੋ, ਠੀਕ ਹੈ, ਇਹਦੇ ਨਾਲ ਚਿਨੌਨ ਦਾ ਦੁਪੱਟਾ ਹੈ। ਇਹਦੀ ਫਰੰਟ ਬਣੀ ਹੋਈ ਹੈ, ਬੈਕ ਵੀ ਬਣੀ ਹੋਈ ਹੈ, ਬਾਹਾਂ ਵੀ ਬਣੀ ਹੈ, ਬਾਟਮ ਵੀ ਬਣੀ ਹੈ, ਫੁੱਲ ਹੈਵੀ ਸੂਟ ਹੈ। ਤੇ ਆ ਆਏਗਾ ਇਹਦੇ ਨਾਲ ਚਿਨੌਨ ਦਾ ਦੁਪੱਟਾ, ਆਰਾਮ ਨਾਲ ਸਿਰਾਂ ਤੇ ਟਿਕਣ ਵਾਲਾ। ਤੁਸੀਂ ਈਜ਼ੀਲੀ, ਕਿਉਂਕਿ ਕੀ ਹੈ ਨਾ ਕਿ ਹੁੰਦਾ ਕਿ ਜਿੱਦਾਂ ਮੋਢੇ ਤੇ ਵੀ ਤੇ ਟਿਕਣਾ ਚਾਹੀਦਾ। ਆ ਦੇਖੋ, ਆਰਾਮ ਨਾਲ ਟਿਕ ਰਿਹਾ। ਚਿਨੌਨ ਦੇ ਦੁਪੱਟੇ ਜਿਹੜੇ ਹੈ ਈਜ਼ੀਲੀ ਕੈਰੀ ਕੀਤੇ ਜਾਂਦੇ ਨੇ, ਹਨਾ? ਆ ਦੇਖੋ, ਖੁੱਲਾ ਡੁੱਲਾ ਢਾਈ ਮੀਟਰ ਕੱਟ ਹੋਏਗਾ, ਠੀਕ ਹੈ ਜੀ। ਇਹ ਵੀ ਤੁਹਾਨੂੰ ਸੇਮ ਕਾਸਟ ਕਰਨਾ ਹੈ ਸਤਾਰਾਂ ਸੌ। ਅੱਜ ਦੇ ਜਿੰਨੇ ਵੀ ਸੂਟ ਹਲੇ ਤੱਕ ਦਿਖਾਏ ਨੇ ਤੁਹਾਨੂੰ ਮੈਂ, ਸਾਰੇ ਸੇਮ ਕਾਸਟ ਦੇ ਦਿਖਾਏ ਨੇ, ਠੀਕ ਹੈ ਜੀ। ਇਹ ਹੁਣ ਹੈਗੇ ਜੇ ਲਾਸਟ ਪੀਸ ਜਿਹੜੇ ਧਮਾਕਾ ਦੇ ਵੀ ਧਮਾਕਾ ਆਫਰ, ਕਿਉਂਕਿ ਆਲਰੇਡੀ ਤੁਹਾਨੂੰ ਪਤਾ ਹੈ ਕਿ ਅਸੀਂ ਤੇ ਅੱਗੇ ਜਿਹੜਾ ਹੁਣ ਵੀਡੀਓ ਬਣਾ ਰਹੇ ਹਾਂ, ਕੱਢ ਰਹੇ ਹਾਂ, ਕਲੀਅਰੈਂਸ ਸਟਾਕ ਹੈ, ਬਟ ਕਲੀਅਰੈਂਸ ਸਟਾਕ ਤੇ ਵੀ ਧਮਾਕਾ ਕੋਈ ਕੋਈ ਕਰਾਉਂਦਾ, ਅਸੀਂ ਤੇ ਫਿਰ ਕਰਾਉਂਦੇ ਆ ਧਮਾਕੇ, ਠੀਕ ਹੈ ਨਾ? ਤੇ ਤਾਂ ਕਿ ਸਾਡੇ ਜਿਹੜੇ ਕਸਟਮਰਸ ਆ ਉਹ ਖੁਸ਼-ਖੁਸ਼ ਹੀ ਰਹਿਣ ਸਾਡੇ ਤੋਂ, ਠੀਕ ਹੈ। ਆ ਦੇਖੋ, ਇਹ ਵੀ ਪਸ਼ਮੀਨਾ ਹੈ, ਬੜਾ ਅੱਛਾ ਪਸ਼ਮੀਨਾ ਹੈ, ਠੀਕ ਹੈ। ਤੇ ਇਹਦੇ ਉੱਪਰ ਹੈਂਡ ਪੇਂਟ ਹੋਇਆ ਹੋਇਆ, ਬਿਊਟੀਫੁਲ ਹੈਂਡ ਪੇਂਟ। ਆ ਦੇਖੋ, ਠੀਕ ਹੈ ਜੀ, ਬਹੁਤ ਸੋਹਣਾ ਪੀਸ ਹੈ, ਠੀਕ ਹੈ। ਇਹ ਤੁਹਾਨੂੰ ਅੱਜ ਆ ਜਿਹੜਾ ਪੀਸ ਆ ਨਾ, ਲਾਸਟ ਇਹਦਾ ਮੈਂ ਦੱਸਿਆ ਸੀਗਾ ਤੁਹਾਨੂੰ ਸਤਾਰਾਂ, ਫਿਰ ਸੋਲਾਂ ਤੇ ਆਏ ਸੀਗੇ, ਤੇ ਅੱਜ ਇਹ ਤੁਹਾਨੂੰ ਤੇਰਾਂ ਸੌ ਦਾ ਦੇ ਰਹੇ ਹਾਂ ਅਸੀਂ, ਸਿਰਫ ਤੇ ਸਿਰਫ ਤੇਰਾਂ ਸੌ ਦਾ। ਔਰ ਤੁਸੀਂ ਇਹਦਾ ਵਰਕ ਦੇਖੋ, ਤੁਹਾਨੂੰ ਇੱਕ ਵਾਰੀ ਲਾਗਿਓਂ ਦਿਖਾ ਦਈਏ। ਸਾਡਾ ਬਲੌਕ ਤੇ ਹੈਂਡ ਪੇਂਟ ਉਹ ਅਸੀਂ ਬਹੁਤ ਕੋਸ਼ਿਸ਼ ਕਰੀਦੀ ਹੈ ਕਿ ਬਹੁਤ ਫਾਈਨ ਹੋਵੇ। ਆ ਦੇਖੋ ਜੀ, ਕਿੰਨਾ ਪਿਆਰਾ ਪੀਸ ਹੈ, ਤੇ ਸਿਰਫ ਤੇ ਸਿਰਫ ਤੇਰਾਂ ਸੌ ਦਾ। ਤੇ ਇਸ ਤੋਂ ਘੱਟ ਤੁਹਾਨੂੰ ਹੈਂਡ ਪੇਂਟ ਪਸ਼ਮੀਨਾ ਤੇ ਨਹੀਂ ਮਿਲਣ ਲੱਗਾ, ਜਿੰਨਾ ਉੱਤੇ ਪਸ਼ ਅਤੇ ਬਾਹਾਂ ਤੇ ਵੀ ਇਹਦੇ ਵਰਕ ਹੋਇਆ ਹੋਇਆ ਪਸ਼ਮੀਨੇ ਵਾਲੇ ਤੇ ਮਿਲੂਗਾ ਨਹੀਂ, ਠੀਕ ਹੈ। ਲਾਸਟ ਰਾਮਟੈਕਸ ਦੀ ਮੈਚਿੰਗ, ਠੀਕ ਹੈ ਜੀ। ਲਾਸਟ ਸੂਟ ਜਿਹੜਾ ਤੁਹਾਨੂੰ ਹੁਣੇ ਰਾਮਟੈਕਸ ਦੀ ਮੈਚਿੰਗ ਆ, ਇਹ ਵੀ ਤੁਹਾਨੂੰ ਪੈ ਜਾਏਗਾ ਜੇ ਅ ਇਹ ਅੱਜ ਤੁਹਾਨੂੰ ਦੇ ਦਿੰਦੇ ਆ ਜੀ ਇੱਕ ਹਜ਼ਾਰ ਪੰਜਾਹ ਦਾ, ਕਿਉਂਕਿ ਤੁਹਾਨੂੰ ਪਤਾ ਇਹਦੇ ਚ ਮਾਰਜਨ ਬਹੁਤਾ ਹੁੰਦਾ ਨਹੀਂ ਤੇ ਲਾਸ ਤੇ ਨਹੀਂ ਨਾ ਕਰਾਉਣਾ ਆਪਾਂ। ਅਗਰ ਕਲੀਅਰੈਂਸ ਵੀ ਕਰ ਰਹੇ ਆ ਤੇ ਨੋ ਪ੍ਰੋਫਿਟ ਨੋ ਲਾਸ ਤੇ ਤੇ ਠੀਕ ਹੈ, ਠੀਕ ਹੈ। ਆਹ ਦੇਖੋ ਜੀ, ਬਿਊਟੀਫੁਲ ਸੂਟ। ਇਹਦੇ ਦੁਪੱਟਾ ਲੈ ਲਓ ਤੁਸੀਂ ਸਾਡੇ ਤੋਂ, ਲੇਸ ਵਰਕ ਕਰਵਾ ਲਓ, ਕੁਝ ਵੀ ਕਰਵਾਉਣਾ ਹੈ। ਈਵਨ ਤੁਸੀਂ ਇਹ ਵੀ ਕਰ ਸਕਦੇ ਹੋ, ਅਗਰ ਕਿਸੇ ਨੂੰ ਲੱਗ ਰਿਹਾ ਹੈ ਕਿ ਉਹਨਾਂ ਨੇ ਇਹਦੇ ਨਾਲ ਦੀ ਐਮਬ੍ਰੋਇਡਰੀ ਕਰਵਾਉਣੀ ਹੈ ਬਾਟਮ ਤੇ, ਅਸੀਂ ਉਹ ਵੀ ਕਰਵਾ ਦਾਂਗੇ। ਬਟ ਤੁਹਾਨੂੰ ਜਿਹੜਾ ਫੈਬਰਿਕ ਕਾਸਟ ਕਰੇਗਾ, ਉਹ ਕਰੇਗਾ ਓਨਲੀ ਇੱਕ ਹਜ਼ਾਰ ਪੰਜਾਹ ਦਾ ਰਾਮ ਟੈਕਸ ਦਾ ਪਸ਼ਮੀਨਾ, ਠੀਕ ਹੈ ਜੀ? ਤੇ ਬਹੁਤ ਸੋਹਣੀ ਚੀਜ਼ ਹੈ ਇਹ। ਇੱਕ ਆਹ ਜੇ ਲਿਵਲੀਨ ਦਾ ਪੀਸ ਹੈ, ਠੀਕ ਹੈ ਜੀ? ਇਹ ਵੀ ਤੁਹਾਨੂੰ ਸੇਮ ਹੀ ਕਾਸਟ, ਇਹ ਇੱਕੀ ਇੱਕੀ, ਬਾਈ ਬਾਈ ਸੌ, ਤੇਈ ਤੇਈ ਸੌ ਦੇ ਆ, ਕਿਉਂਕਿ ਬ੍ਰਾਂਡਡ ਹੈ। ਇਹਦਾ ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ ਜੀ। ਇਹ ਵੀ ਤੁਹਾਨੂੰ ਕਿੰਨੇ ਦਾ ਦੇ ਰਹੇ ਆਪਾਂ ਹੁਣ? ਸਤਾਰਾਂ ਸੌ ਦਾ ਬਸ। ਸਾਰੇ ਜਿਹੜੇ ਸੂਟਸ ਆਲਮੋਸਟ ਸਤਾਰਾਂ ਸੌ ਦੇ ਨੇ। ਇੱਕ ਤੁਹਾਨੂੰ ਧਮਾਕੇ ਵਾਲਾ ਜਿਹੜਾ ਉਹ ਤੇਰਾਂ ਸੌ ਦਾ ਤੇ ਰਾਮਟੈਕਸ ਦਾ ਜਿਹੜਾ ਇੱਕ ਹਜ਼ਾਰ ਪੰਜਾਹ ਦਾ, ਠੀਕ ਹੈ? ਹੁਣ ਕੁਝ ਹਾਈਲਾਈਟਸ ਦਿਖਾ ਰਹੇ ਹਾਂ ਜਿਹੜੀਆਂ ਅਸੀਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਅੱਜ ਵਾਲੀ ਤਾਂ ਹੋ ਗਈ ਸਾਡੀ ਵੀਡੀਓ ਆਹ clearance stock of pashmina suits, ਹਨਾ? ਬੜੇ ਵਧੀਆ ਸੱਠ ਤੋਂ ਸੱਤਰ ਪਰਸੈਂਟ ਆਫ ਤੇ ਨਿਕਲੇ ਆ ਚੀਜ਼ ਹੁਣ ਅੱਜ ਜਿਹੜੀ ਤੁਹਾਨੂੰ ਦਿੱਤੀ ਅਸੀਂ ਆਲਮੋਸਟ, ਠੀਕ ਹੈ ਜੀ? ਨੈਕਸਟ ਵੀਡੀਓ ਹੁਣ ਕੱਲ ਤੇ ਨਹੀਂ ਲੈ ਕੇ ਆਉਂਗੀ, ਇੱਕ ਦੋ ਦਿਨ ਦਾ ਗੈਪ ਪਾ ਕੇ ਲਿਆਵਾਂਗੇ। ਪਰ ਕੀ ਦਿਖਾਉਣਾ ਹੈ ਉਹ ਤੁਹਾਨੂੰ ਥੋੜੇ ਜਿਹੇ ਦਿਖਾ ਦਿੰਨੇ, ਕਿਉਂਕਿ ਮੈਂ ਲਾਸਟ ਟਾਈਮ ਬੋਲਿਆ ਸੀ ਅਸੀਂ ਹੁਣ ਐਮਬ੍ਰੋਇਡਰੀਜ਼ ਕਵਰ ਕਰਾਂਗੇ। ਆ ਦੇਖੋ, ਬਿਊਟੀਫੁਲ ਪੀਸ, ਬੜੀ ਅੱਛੀ ਐਮਬ੍ਰੋਇਡਰੀ ਹੋਈ ਹੋਈ ਹੈ ਜੀ ਕੋਟਾ ਡੋਰੀਆ ਤੇ, ਪਿਓਰ ਕੈਂਬਰਿਕ ਤੇ ਆਰੀ ਵਰਕ। ਬਹੁਤ ਸੋਹਣਾ ਪੀਸ ਹੈ ਜੀ, ਆ ਦੇਖੋ, ਠੀਕ ਹੈ? ਇਹ ਨੈਕਸਟ ਵੀਡੀਓ ਦੇ ਵਿੱਚ ਖੋਲ ਖੋਲ ਕੇ ਦਿਖਾ ਦਾਂਗੇ। ਤੇ ਜੇ ਇਹ ਤੋਂ ਪਹਿਲਾਂ ਸੇਲ ਹੋ ਗਏ ਤੇ ਤੁਹਾਨੂੰ ਤਾਂ ਦਿਖਾਤੇ ਹੈ ਕਿ ਤੁਸੀਂ ਔਨ ਆਰਡਰ ਬਣਵਾ ਸਕਦੇ ਹੋ। ਆ ਦੇਖੋ, ਠੀਕ ਹੈ ਜੀ? ਨੈਕਸਟ ਵੀਡੀਓ 'ਚ ਸਿਰਫ ਐਮਬ੍ਰੋਇਡਰੀਜ਼ ਕਵਰ ਕਰਾਂਗੇ, ਬਲੌਕ ਨਹੀਂ ਕਵਰ ਕਰਾਂਗੇ। ਨੈਕਸਟ ਵੀਡੀਓਜ਼ ਦੇ ਵਿੱਚ ਐਮਬ੍ਰੋਇਡਰੀਜ਼ ਦੇ ਪੀਸਿਸ ਹੀ ਤੁਹਾਨੂੰ ਦਿਖਾਉਂਗੀ ਮੈਂ, ਠੀਕ ਹੈ ਜੀ? ਇੱਕ ਆਹ ਦੇਖੋ, ਬਹੁਤ ਸੋਹਣੇ ਸੋਹਣੇ ਪੀਸਿਸ ਹੈ ਜੀ। ਇਹ ਹਾਈਲਾਈਟ ਦਿਖਾਤੀਆਂ ਤੁਹਾਨੂੰ ਨੈਕਸਟ ਵੀਡੀਓ ਦੀਆਂ ਕਿ ਨੈਕਸਟ ਵੀਡੀਓ 'ਚ ਆਪਾਂ ਤੁਹਾਨੂੰ ਕੀ ਦਿਖਾਣਾ ਹੈ। ਇੱਕ ਆਹ ਜਿਹੜਾ ਸੂਟ ਹੈ, this is very beautiful. ਇਹ ਜਸਟ ਪੰਦਰਾਂ ਵੀਹ ਮਿੰਟ ਪਹਿਲਾਂ ਹੀ ਮੇਰੇ ਕੋਲ ਪਹੁੰਚਿਆ ਜੇ, ਹੁਣੇ ਹੀ ਬਣ ਕੇ ਆਇਆ ਹੈ। ਦੇਖੋ, ਬਹੁਤ ਸੋਹਣਾ ਹੈ। ਸਾਰੇ ਲਿਨਨ ਫੈਬਰਿਕ, ਪਿਓਰ ਕਾਟਨ ਹੋਏਗੀ। ਅਗਰ ਡੋਰੀਆ ਹੈ ਤੇ ਉਹ ਵੀ ਪਿਓਰ ਕਾਟਨ ਡੋਰੀਆ ਹੈ, ਠੀਕ ਹੈ ਜੀ? ਆ ਦੇਖੋ, ਐਦਾਂ ਜਿਹੜਾ ਹੈਗਾ ਫਰੰਟ ਬੈਕ ਘੇਰੇ ਤੇ ਆਏਗਾ ਔਰ ਸਾਰੀ ਸ਼ਰਟ ਤੇ ਛੋਟੀ ਛੋਟੀ ਬੂਟੀ ਔਰ ਬਾਹਾਂ ਤੇ ਵੀ ਵਰਕ ਹੋਏਗਾ, ਠੀਕ ਹੈ ਜੀ? ਸੋ ਅੱਜ ਵਾਸਤੇ ਇੰਨਾ ਹੀ। ਬਹੁਤ ਬਹੁਤ ਧੰਨਵਾਦ ਕੀਤਾ ਹੀ ਨਹੀਂ ਸੀ ਸੱਚ, ਹੁਣ ਕਰ ਲੈਂਦੇ ਆ, ਹਨਾ? ਤੁਹਾਡਾ ਬਹੁਤ ਬਹੁਤ ਧੰਨਵਾਦ ਇੰਨਾ ਜ਼ਿਆਦਾ ਪਿਆਰ ਕਰਨ ਲਈ, ਇੰਨਾ ਜ਼ਿਆਦਾ ਸਪੋਰਟ ਕਰਨ ਲਈ। ਅਸੀਂ ਦੱਸ ਨਹੀਂ ਸਕਦੇ ਕਿ ਜਿੱਦਾਂ ਤੁਸੀਂ ਸਾਨੂੰ ਸਪੋਰਟ ਕਰ ਰਹੇ ਹੋ, ਸਾਡਾ ਚੈਨਲ, ਸਾਡਾ ਬੁਟੀਕ ਗਰੋ ਕਰ ਰਿਹਾ ਹੈ। Very very thank you to all of you ਜੀ। Happy shopping with us ਔਰ ਐਦਾਂ ਹੀ ਸਾਡੇ ਨਾਲ ਸੋਹਣੇ ਸੋਹਣੇ ਸੂਟ ਲੈਂਦੇ ਰਹੋ, ਜੁੜੇ ਰਹੋ ਜੀ। ਔਰ ਜਦੋਂ ਤੁਸੀਂ ਸਾਨੂੰ ਬਲੇਸਿੰਗਸ ਦਿੰਦੇ ਹੋ ਨਾ, means a lot for us. ਬਹੁਤ ਜ਼ਿਆਦਾ ਵਧੀਆ ਲੱਗਦਾ ਹੈ ਸਾਨੂੰ।
ਔਰ ਜਦੋਂ ਵੀਡੀਓ ਬਣਾਉਂਦੀ ਹੈ ਨਾ ਮੈਂ, ਉਦੋਂ ਮੈਨੂੰ ਹੋਰ ਵਧੀਆ ਲੱਗਦਾ ਹੈ। ਠੀਕ ਹੈ ਜੀ, ਸੋ ਅੱਜ ਵਾਸਤੇ ਇੰਨਾ ਹੀ ਬੜਾ ਹੈ ਜੀ। ਕਿਸੇ ਨੇ ਕੁਝ ਹੋਰ ਪੁੱਛਣਾ ਹੈ, ਨੰਬਰ ਅਸੀਂ ਆਲਵੇਜ਼ ਉੱਤੇ ਡਿਸਪਲੇ ਕਰੀਦੇ ਨੇ। ਕੋਸ਼ਿਸ਼ ਇਹੀ ਕਰੀਦੀ ਕਿ ਤੁਹਾਨੂੰ ਨਾਲ ਨਾਲ ਹੀ ਰਿਪਲਾਈ ਕਰਦੇ ਰਹੀਏ। ਤੇ ਅੱਜ ਵਾਸਤੇ ਇੰਨਾ ਹੀ ਬੜਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।